ਇਹ ਜਿਹੜਾ ਹਾਦਸਾ ਹੋਇਆ ਕਿੱਦਾਂ ਉਹ ਦੇਖਿਆ?
ਇਹ ਇੱਧਰ ਤੇ ਜਾਂਦੇ ਵੱਜ ਗਈ ਜਨਾਬ।
ਕਾਹਦੇ ਨਾਲ ਵੱਜੀ ਹੈ ਜੀ ਇਹ?
ਆਹ ਕਲਵਰਟ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤਾਂ ਬੰਦੇ ਕਿੰਨੇ ਕੁ ਜ਼ਖਮੀ ਹੈ?
ਤਿੰਨ ਬੰਦੇ, ਇੱਕ ਦੇ ਮੌਕੇ ਤੇ ਗਈ, ਦੋ ਬੰਦੇ ਜ਼ਖਮੀ ਹੈ।
ਅੱਛਾ ਜੀ।
ਹਾਂ, ਇੱਕ ਜਨਾਨੀ, ਇੱਕ ਮਰਦ ਡਿਲੇਵਰ।
ਦੋ ਜਨਾਨੀ, ਇੱਕ ਬੰਦਾ।
ਅੱਛਾ ਜੀ। ਤਿੰਨੇ ਜ਼ਖਮੀ ਆ ਕਿਆ ਲੱਗਦਾ?
ਇੱਕ ਮਰ ਗਏ, ਦੋ ਸਹੀ ਹੈ।
ਅੱਛਾ, ਦੇਖਿਆ ਕਿੱਦਾਂ ਹੋਇਆ ਹਾਦਸਾ, ਕੋ ਪਤਾ ਲੱਗਿਆ?
ਇਹ ਕੋਈ ਪਤਾ ਨਹੀਂ।
ਸਾਨੂੰ ਪਤਾ ਲੱਗਾ ਜਿਹੜੇ ਨਾ ਵੀ ਇੱਥੇ ਇੱਕ ਦੋ ਬੰਦੇ ਜ਼ਖਮੀ ਹੋ ਗਏ, ਅਨੰਦਪੁਰ ਸਾਹਿਬ ਭੇਜਦੇ ਹਸਪਤਾਲ, ਇੱਕ ਲੇਡੀ ਜੀ ਦੀ ਡੈਥ।
ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਨਫੋਰਮੇਸ਼ਨ?
ਇਹ ਟਾਈਮ ਤਾਂ ਅਸੀਂ ਨੋਟ ਨਹੀਂ ਕੀਤਾ, ਥੋੜ੍ਹੀ ਦੇਰ ਦੀ ਗੱਲ, 5-7 ਮਿੰਟ 'ਚ ਅਸੀਂ ਇੱਥੇ ਆ ਗਏ, 5 ਮਿੰਟ 'ਚ ਮੇਰੇ ਖਿਆਲ ਤਕਰੀਬਨ ਕੀਰਤਪੁਰ ਸਾਹਿਬ ਤੇ ਖੜ੍ਹੇ।
ਇਹ ਜਿਹੜਾ ਹਾਦਸਾ ਹੋਇਆ ਕਿੱਦਾਂ ਉਹ ਦੇਖਿਆ?
ਇਹ ਇੱਧਰ ਤੇ ਜਾਂਦੇ ਵੱਜ ਗਈ ਜਨਾਬ।
ਕਾਹਦੇ ਨਾਲ ਵੱਜੀ ਹੈ ਜੀ ਇਹ?
ਆਹ ਕਲਵਰਟ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤਾਂ ਬੰਦੇ ਕਿੰਨੇ ਕੁ ਜ਼ਖਮੀ ਹੈ?
ਤਿੰਨ ਬੰਦੇ, ਇੱਕ ਦੇ ਮੌਕੇ ਤੇ ਗਈ, ਦੋ ਬੰਦੇ ਜ਼ਖਮੀ ਹੈ।
ਅੱਛਾ ਜੀ।
ਹਾਂ, ਇੱਕ ਜਨਾਨੀ, ਇੱਕ ਮਰਦ ਡਿਲੇਵਰ।
ਦੋ ਜਨਾਨੀ, ਇੱਕ ਬੰਦਾ।
ਅੱਛਾ ਜੀ। ਤਿੰਨੇ ਜ਼ਖਮੀ ਆ ਕਿਆ ਲੱਗਦਾ?
ਇੱਕ ਮਰ ਗਏ, ਦੋ ਸਹੀ ਹੈ।
ਅੱਛਾ, ਦੇਖਿਆ ਕਿੱਦਾਂ ਹੋਇਆ ਹਾਦਸਾ, ਕੋ ਪਤਾ ਲੱਗਿਆ?
ਇਹ ਕੋਈ ਪਤਾ ਨਹੀਂ।
ਸਾਨੂੰ ਪਤਾ ਲੱਗਾ ਜਿਹੜੇ ਨਾ ਵੀ ਇੱਥੇ ਇੱਕ ਦੋ ਬੰਦੇ ਜ਼ਖਮੀ ਹੋ ਗਏ, ਅਨੰਦਪੁਰ ਸਾਹਿਬ ਭੇਜਦੇ ਹਸਪਤਾਲ, ਇੱਕ ਲੇਡੀ ਜੀ ਦੀ ਡੈਥ।
ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਨਫੋਰਮੇਸ਼ਨ?
ਇਹ ਟਾਈਮ ਤਾਂ ਅਸੀਂ ਨੋਟ ਨਹੀਂ ਕੀਤਾ, ਥੋੜ੍ਹੀ ਦੇਰ ਦੀ ਗੱਲ, 5-7 ਮਿੰਟ 'ਚ ਅਸੀਂ ਇੱਥੇ ਆ ਗਏ, 5 ਮਿੰਟ 'ਚ ਮੇਰੇ ਖਿਆਲ ਤਕਰੀਬਨ ਕੀਰਤਪੁਰ ਸਾਹਿਬ ਤੇ ਖੜ੍ਹੇ।
ਇਹ ਜਿਹੜਾ ਹਾਦਸਾ ਹੋਇਆ ਕਿੱਦਾਂ ਉਹ ਦੇਖਿਆ?
ਇਹ ਇੱਧਰ ਤੇ ਜਾਂਦੇ ਵੱਜ ਗਈ ਜਨਾਬ।
ਕਾਹਦੇ ਨਾਲ ਵੱਜੀ ਹੈ ਜੀ ਇਹ?
ਆਹ ਕਲਵਰਟ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤਾਂ ਬੰਦੇ ਕਿੰਨੇ ਕੁ ਜ਼ਖਮੀ ਹੈ?
ਤਿੰਨ ਬੰਦੇ, ਇੱਕ ਦੇ ਮੌਕੇ ਤੇ ਗਈ, ਦੋ ਬੰਦੇ ਜ਼ਖਮੀ ਹੈ।
ਅੱਛਾ ਜੀ।
ਹਾਂ, ਇੱਕ ਜਨਾਨੀ, ਇੱਕ ਮਰਦ ਡਿਲੇਵਰ।
ਦੋ ਜਨਾਨੀ, ਇੱਕ ਬੰਦਾ।
ਅੱਛਾ ਜੀ। ਤਿੰਨੇ ਜ਼ਖਮੀ ਆ ਕਿਆ ਲੱਗਦਾ?
ਇੱਕ ਮਰ ਗਏ, ਦੋ ਸਹੀ ਹੈ।
ਅੱਛਾ, ਦੇਖਿਆ ਕਿੱਦਾਂ ਹੋਇਆ ਹਾਦਸਾ, ਕੋ ਪਤਾ ਲੱਗਿਆ?
ਇਹ ਕੋਈ ਪਤਾ ਨਹੀਂ।
ਸਾਨੂੰ ਪਤਾ ਲੱਗਾ ਜਿਹੜੇ ਨਾ ਵੀ ਇੱਥੇ ਇੱਕ ਦੋ ਬੰਦੇ ਜ਼ਖਮੀ ਹੋ ਗਏ, ਅਨੰਦਪੁਰ ਸਾਹਿਬ ਭੇਜਦੇ ਹਸਪਤਾਲ, ਇੱਕ ਲੇਡੀ ਜੀ ਦੀ ਡੈਥ।
ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਨਫੋਰਮੇਸ਼ਨ?
ਇਹ ਟਾਈਮ ਤਾਂ ਅਸੀਂ ਨੋਟ ਨਹੀਂ ਕੀਤਾ, ਥੋੜ੍ਹੀ ਦੇਰ ਦੀ ਗੱਲ, 5-7 ਮਿੰਟ 'ਚ ਅਸੀਂ ਇੱਥੇ ਆ ਗਏ, 5 ਮਿੰਟ 'ਚ ਮੇਰੇ ਖਿਆਲ ਤਕਰੀਬਨ ਕੀਰਤਪੁਰ ਸਾਹਿਬ ਤੇ ਖੜ੍ਹੇ।